ਉਹੀ ਵੀ ਬਿਆਨਬਾਜ਼ੀ ਜਿਹੜੀ ਮੁੱਖ ਮੰਤਰੀ ਪੰਜਾਬ ਨੇ ਕਰਨੀ ਹੈ ਉਹ ਬਹੁਤ ਖਰਾਬ ਦੇ ਨਾਲ ਬਹੁਤ ਅਫਸੋਸ ਸਮਝ ਕੇ ਕਰਨੀ ਤੇ ਚੰਦੇ ਦਿਨਾਂ ਦਾ ਅਸੀਂ ਇਹ ਸਾਰਾ ਚੀਜ਼ ਵੇਖੀ ਹੈ ਅਲੀਗੇਸ਼ਨ ਲਾ ਦਿੱਤੇ ਬਹੁਤ ਕੁਝ ਆਪਣੇ ਨਾਲ ਖੜਿਆ ਹੈ ਅਲਟੀਮੇਟਲੀ ਕੋਈ ਚੀਜ਼ ਉਹਦੇ ਵਿੱਚੋਂ ਨਿਕਲੀ ਨਹੀਂ ਐਂਡ ਰਿਜ਼ਲਟ ਇਹ ਹੋਇਆ ਕਿ ਪੰਜਾਬ ਦੀ ਤੇ ਪੰਜਾਬੀਆਂ ਦੀ ਭਾਵਨਾਵਾਂ ਤੇ ਉਹਨਾਂ ਦੇ ਸੈਂਟੀਮੈਂਟਸ ਨੇ ਗੱਲ। ਤਾਂ ਮੈਂ ਚਾਹਾਂਗਾ ਇਥੇ ਬਿਸਕੁਤਰਸਤਾਨ ਤੇ ਆ ਕੇ ਅਸੀਂ ਕੋਈ ਕਿਸੇ ਕਿਸਮ ਦੀ ਰਾਜਨੀਤਿਕ ਗੱਲ ਨਹੀਂ ਕਰਨਾ ਚਾਹਾਂਗਾ। ਮੈਂ ਇਹ ਨਹੀਂ ਬੇਨਤੀ ਕਰਾਂਗਾ ਕਿ ਮੁੱਖ ਮੰਤਰੀ ਜੀ ਕੰਮ ਇਹੋ ਜਿਹਾ ਕਰੋ ਜਿਹਦੇ ਨਾਲ ਸਖਮਾਂ ਤੇ ਮਲਮ ਲੱਗੇ। ਨਵੇਂ ਜ਼ਖਮ ਪੈਦਾ ਕਰਨ ਦੀ ਪੰਜਾਬ ਚ ਕੋਸ਼ਿਸ਼ ਨਾ ਸ੍ਰੀ ਨਾਭ ਕਮਲ ਰਾਜਾ ਸਾਹਿਬ ਇਸ ਪਵਿੱਤਰ ਸਥਾਨ ਤੇ ਅੱਜ ਸਾਰੇ ਇਥੇ ਆਪਣੀ ਹਾਜ਼ਰੀ ਭਰਣ ਆ ਸਿਆ ਹੈ। ਪਿਛਲੇ ਦਿਨੀ ਜਿਸ ਕਿਸਮ ਦੇ ਹਾਲਾਤ ਬਣੇ ਨੇ ਉਹਨਾਂ ਹਾਲਾਤਾਂ ਦੇ ਵਿੱਚ ਸਾਰਾ ਪੰਜਾਬੀ ਜਗਤ ਵਿਸ਼ੇਸ਼ ਤੌਰ ਸਾਡਾ ਸਿੱਖ ਭਾਈਚਾਰਾ ਜਿਹੜਾ ਬਹੁਤ ਪ੍ਰਭਾਵਿਤ ਹੋਇਆ। ਸਾਡੇ ਸਿੱਖ ਇੰਸਟੀਚਿਊਸ਼ਨ ਜਿਹੜੇ ਨੇ ਸਮੁੱਚੀ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ ਗੈਰ ਪੰਜਾਬੀਆਂ ਨੂੰ ਸਿੱਖ ਭਾਈਚਾਰੇ ਨੂੰ ਗੈਰ ਸਿੱਖ ਭਾਈਚਾਰੇ ਨੂੰ ਸਾਰੇ ਹੀ ਉੱਤੇ ਨਕਮਸਤਕ ਹੁੰਦੇ ਨੇ ਉਹਨਾਂ ਦਾ ਇੱਜ਼ਤ ਉਹਨਾਂ ਦਾ ਮਾਨ ਉਹਨਾਂ ਦਾ ਸਨਮਾਨ ਕਰਦੇ ਮੇਰਾ ਵੀ ਐਜ਼ ਲੀਡਰ ਆਫ ਓਪੋਜੀਸ਼ਨ ਇਹ ਮੰਨਣਾ ਹੈ ਕਿ ਧਾਰਮਿਕ ਅਫੇਅਰਸ ਕਿਸੇ ਕਮਿਊਨਿਟੀ ਦੇ ਹੋ ਕਿਸੇ ਧਰਮ ਦੇ ਸਰਕਾਰ ਨੂੰ ਉਹਦੇ ਤੇ ਜ਼ਰੂਰ ਗੁਰੇਜ਼ ਕਰਨਾ ਚਾਹੀਦਾ ਬਦਖਲਤ ਕਰਕੇ ਜੀ ਮਿਸਟਰ ਪੰਜਾਬ ਨੇ ਪਿਛਲੇ ਦਿਨ ਹੀ ਜਿਸ ਕਿਸਮ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਿਸ ਕਿਸਮ ਦੇ ਅਲੀਗੇਸ਼ਨ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਤੇ ਲਾਏ ਨੇ ਜਿਹੜੇ ਬਹੁਤ ਸਾਰੇ ਅਲੀਗੇਸ਼ਨਸ ਗਲਤ ਵੀ ਸਾਬਤ ਹੋਏ ਸਾਦੀ ਪਾਰਟੀ ਇੰਟਰਨੈਸ਼ਨਲ ਕਾਂਗਰਸ ਇੱਕ ਸੈਕੂਲਰ ਅਤੇ ਨੈਸ਼ਨਲਿਸਟ ਜਮਾਤ ਹੈ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਤੇ ਆਪ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਆਲਰੇਡੀ ਬਹੁਤ ਵੱਡੇ ਸੰਕਟ ਚ ਗੁਜ਼ਰ ਰਿਹਾ ਪਾਸਟ ਹਿਸਟਰੀ ਵੀ ਸਾਡੀ ਇਹੋ ਜੀ ਹੈ ਪੰਜਾਬ ਬਹੁਤ ਭਾਰੀ ਸੰਕਟ ਚ ਗੁਜ਼ਰਿਆ ਬਹੁਤ ਵੱਡੇ ਪੇਮਾਨੇ ਤੇ ਪੰਜਾਬੀਆਂ ਦਾ ਨੁਕਸਾਨ ਇੱਥੇ ਹੋਇਆ ਹੈ ਕਿਰਪਾ ਕਰੋ ਥੋੜੀ ਜਿਹੀ ਮੈਜੋਰਿਟੀ ਬਤਾਓ ਥੋੜਾ ਜਿਹਾ ਧੀਰਜ ਦਿਖਾਓ ਸੋ ਚੱਜੇ ਟਾਂਗ ਨਾਲ ਆਪਾਂ ਚੀਜ਼ ਮਿਸਟਰੀ ਕਰੀਏ ਪੰਜਾਬ ਦੇ ਵਿੱਚ ਆਪਸੀ ਭਾਈਚਾਰੇ ਦੀ ਬਹੁਤ ਵੱਡੀ ਲੋਰ ਹੈ ਇੱਕ ਇਹੋ ਜਿਹਾ ਸੂਬਾ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਹੈ ਇੱਥੋਂ ਦਾ ਜਿਹੜਾ ਮੁਖੀ ਹੁੰਦਾ ਹੈ ਮੁੱਖ ਮੰਤਰੀ ਜਿਹੜਾ ਹੁੰਦਾ ਹੈ ਉਹਦਾ ਇੱਕ ਬਹੁਤ ਸੈਂਸਿਟਿਵ ਜੌਬ ਹੈ। ਉਹੀ ਵੀ ਬਿਆਨਬਾਜ਼ੀ ਜਿਹੜੀ ਮੁੱਖ ਮੰਤਰੀ ਪੰਜਾਬ ਨੇ ਕਰਨੀ ਹੈ ਉਹ ਬਹੁਤ ਠਰਾਬ ਦੇ ਨਾਲ ਬਹੁਤ ਅਫਸੋਸ ਸਮਝ ਕੇ ਕਰਨੀ। ਜਾਂਦੇ ਦੇਣਾ ਦਾ ਅਸੀਂ ਇਹ ਸਾਰਾ ਇਸ ਚੀਜ਼ ਵੇਖੀ ਹੈ। ਅਲੀਗੇਸ਼ਨ ਲਾ ਦਿੱਤੇ ਬਹੁਤ ਕੁਝ ਆਪਣੇ ਨਾਲ ਖੜਿਆ ਹੈ। ਅਲਟੀਮੇਟਲੀ ਕੋਈ ਚੀਜ਼ ਉਹਦੇ ਵਿੱਚੋਂ ਨਿਕਲੀ ਨਹੀਂ ਐਂਡ ਰਿਜ਼ਲਟ ਇਹ ਹੋਇਆ ਕਿ ਪੰਜਾਬ ਦੀ ਤੇ ਪੰਜਾਬੀਆਂ ਦੀਆਂ ਭਾਵਨਾਵਾਂ ਤੇ ਉਹਨਾਂ ਦੇ ਸੈਂਟੀਮੈਂਟਸ ਨਹੀਂ ਗਏ ਤਾਂ ਮੈਂ ਚਾਹਾਂਗਾ ਇਥੇ ਇਸ ਕੁਤਰਸਤਾਨ ਤੇ ਆ ਕੇ ਅਸੀਂ ਕੋਈ ਕਿਸੇ ਕਿਸਮ ਦੀ ਰਾਜਨੀਤਿਕ ਗੱਲ ਨਹੀਂ ਕਰਨਾ ਚਾਹਾਂਗਾ ਮੈਂ ਨਹੀਂ ਬੇਨਤੀ ਕਰਾਂਗਾ ਕਿ ਮੁੱਖ ਮੰਤਰੀ ਜੀ ਕੰਮ ਇਹੋ ਜਿਹਾ ਕਰੋ ਜਿਹਦੇ ਨਾਲ ਸਖਵਾ ਤੇ ਮਲਮ ਲੱਗੇ ਨਵੇਂ ਜ਼ਖਮ ਪੈਦਾ ਕਰਨ ਦੀ ਪੰਜਾਬ 'ਚ ਕੋਸ਼ਿਸ਼ ਨਾ ਕਰੋ ਕੱਲ੍ਹਸਨਾ ਮੈਂ ਆਪਣੀ ਗੱਲ ਰੱਖ ਦਿੱਤੀ ਹੈ ਇਸ ਤੋਂ ਅੱਗੇ ਮੈਂ ਕੋਈ ਗੱਲ ਨਹੀਂ ਕਰਾਂਗਾ ਥੈਂਕ ਯੂ ਸਰ ਠੀਕ ਹੈ